ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਬਹੁਤ ਸਾਰੀਆਂ ਖਬਰਾਂ ਸਾਂਝੀਆਂ ਕਰਨੀਆਂ ਨੇ। ਸਿੱਖਾਂ ਦੇ ਨਾਲ ਭਾਰਤ ਦੇ ਵਿੱਚ ਹਮੇਸ਼ਾ ਧੱਕਾ ਹੁੰਦਾ ਆ ਔਰ ਅੱਜ ਦੀ ਤਰੀਕ ਦੇ ਵਿੱਚ ਵੀ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਹੈ। ਪੰਜਾਬ ਦੇ ਨਾਲ ਤਾਂ ਸਰਾਸਰ ਧੋਖਾ ਕੀਤਾ ਜਾ ਰਿਹਾ ਹੈ। ਇਹ ਧੋਖਾ ਕਿਸ ਪ੍ਰਕਾਰ ਦੇ ਨਾਲ ਹੈ, ਤੁਸੀਂ ਜਾਣਦੇ ਹੋਵੋਗੇ। ਸਰਦਾਰ ਜੀ 3 ਫਿਲਮ ਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ, ਉਸ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਪਰ ਦੂਸਰੇ ਪਾਸੇ ਜਿੰਨੇ ਵੀ ਪਾਕਿਸਤਾਨੀ ਮੀਡੀਆ ਹਾਊਸ ਸੀ, ਜਿੰਨੇ ਵੀ ਪਾਕਿਸਤਾਨੀ ਨਿਊਜ਼ ਚੈਨਲ ਸੀ ਜਾਂ ਉੱਥੋਂ ਦੇ ਜਿੰਨੇ ਕ੍ਰਿਕਟਰ ਸੀ, ਸਿੰਗਰ ਸੀ, ਜਿਨ੍ਹਾਂ ਦੇ ਖਾਤੇ ਆਪਰੇਸ਼ਨ ਸਿੰਦੂਰ ਦੇ ਸਮੇਂ ਭਾਰਤ ਦੇ ਵਿੱਚ ਬੈਨ ਕੀਤੇ ਗਏ ਸੀ, ਅੱਜ ਦੀ ਤਰੀਕ ਦੇ ਵਿੱਚ ਤੁਸੀਂ ਉਹਨਾਂ ਸਾਰਿਆਂ ਨੂੰ ਭਾਰਤ ਦੇ ਵਿੱਚ ਖੋਲ ਕੇ ਦੇਖ ਸਕਦੇ ਹੋ। ਇਸ ਦੇ ਉੱਤੇ ਸਰਕਾਰ ਦਾ ਕੀ ਪ੍ਰਤੀਕਰਮ ਆਇਆ, ਸਰਕਾਰ ਨੇ ਇਸ ਦੇ ਬਾਰੇ ਕੀ ਆਖਿਆ, ਤੁਹਾਨੂੰ ਅੱਗੇ ਚੱਲ ਕੇ ਦੱਸਾਂਗੇ। ਪਰ ਦੂਜੀ ਵੱਡੀ ਖਬਰ ਤੁਹਾਨੂੰ ਦੱਸਾਂਗੇ ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਦੀ ਮੌਤ ਦੇ ਨਾਲ ਜੁੜੀ ਹੋਈ। ਸ਼ਹੀਦ ਭਾਈ ਅਵਤਾਰ ਸਿੰਘ ਖੰਡਾ ਦੀ ਮੌਤ ਦੇ ਬਾਰੇ ਬਹੁਤ ਸਾਰੇ ਵਿਵਾਦ ਪੈਦਾ ਹੋਏ ਸੀਗੇ, ਜਿਸ ਦੇ ਵਿੱਚ ਉਹਨਾਂ ਦੇ ਵਕੀਲ ਨੇ ਪਿਛਲੇ ਦਿਨੋਂ ਜੱਜ ਸਾਹਿਬ ਨੂੰ ਇੱਕ ਚਿੱਠੀ ਲਿਖੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਅਵਤਾਰ ਸਿੰਘ ਖੰਡਾ ਦੀ ਮੌਤ ਕਿਸੇ ਸਲੋ ਜ਼ਹਿਰ ਦੇ ਨਾਲ, ਧੀਮੇ ਜ਼ਹਿਰ ਦੇ ਨਾਲ, ਹੌਲੀ-ਹੌਲੀ ਕੰਮ ਕਰਨ ਵਾਲਾ ਜਿਹੜਾ ਜ਼ਹਿਰ ਹੁੰਦਾ, ਉਸ ਦੇ ਨਾਲ ਹੋ ਸਕਦੀ ਹੈ। ਇਸ ਦੀ ਜਾਂਚ ਤੁਸੀਂ ਅਜੇ ਤੱਕ ਸਹੀ ਤਰੀਕੇ ਦੇ ਨਾਲ ਨਹੀਂ ਕਰਾਈ। ਜਦੋਂ ਹੀ ਭਾਰਤ ਦਾ ਨਾਮ ਇਸ ਮਸਲੇ ਦੇ ਨਾਲ ਜੁੜਿਆ ਤਾਂ ਬਰਤਾਨੀਆ ਸਰਕਾਰ ਨੇ ਇਸ ਮਸਲੇ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ। ਉਹਨਾਂ ਨੇ ਕਿਹਾ ਕਿ ਜੇ ਸਾਊਦੀ ਅਰਬ ਅਤੇ ਪਾਕਿਸਤਾਨ ਦਾ ਨਾਮ ਇਸ ਦੇ ਨਾਲ ਜੁੜਿਆ ਹੁੰਦਾ ਤਾਂ ਜਿਹੜੀ ਇੰਗਲੈਂਡ ਸਰਕਾਰ ਹੈ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦੀ, ਪਰ ਉਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਇਲਜ਼ਾਮ ਲਗਾਏ। ਭਾਈ ਅਵਤਾਰ ਸਿੰਘ ਖੰਡਾ ਦੀ ਜਿਹੜੀ ਮੌਤ ਹੈ 2 ਸਾਲ ਪਹਿਲਾਂ ਇੰਗਲੈਂਡ ਦੇ ਵਿੱਚ ਹੋ ਜਾਂਦੀ ਹੈ ਅਤੇ ਉਹਨਾਂ ਨੂੰ ਡਾਕਟਰਾਂ ਵੱਲੋਂ ਡਾਕਟਰੀ ਰਿਪੋਰਟ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹਨਾਂ ਦੀ ਜਿਹੜੀ ਮੌਤ ਹੈ ਉਹ ਬਲੱਡ ਕੈਂਸਰ ਦੇ ਨਾਲ ਹੋਈ ਹੈ, ਇਹਨਾਂ ਦੇ ਬਲੱਡ ਦੇ ਵਿੱਚ ਕੈਂਸਰ ਫੈਲ ਗਈ ਸੀ, ਜਿਸ ਕਾਰਨ ਅਚਾਨਕ ਇਹਨਾਂ ਦੀ ਮੌਤ ਹੋ ਗਈ। ਪਰ ਦੂਸਰੇ ਪਾਸੇ ਭਾਈ ਅਵਤਾਰ ਸਿੰਘ ਖੰਡਾ ਦੇ ਜਿਹੜੇ ਵਕੀਲ ਨੇ, ਉਹਨਾਂ ਨੇ ਇਸ ਦੇ ਵਿਰੁੱਧ ਬਰਤਾਨੀਆ ਦੀ ਸਰਕਾਰ ਦਾ ਘਿਰਾਵ ਕੀਤਾ ਤੇ ਉਹਨਾਂ ਨੇ ਕਿਹਾ ਕਿ ਬਰਤਾਨੀਆ ਦੀ ਸਰਕਾਰ ਨੇ, ਬਰਤਾਨੀਆ ਦੀ ਪੁਲਿਸ ਨੇ ਜਾਣਬੁੱਝ ਕੇ ਇਸ ਮਾਮਲੇ ਦੀ ਜਾਂਚ ਨਹੀਂ ਕੀਤੀ, ਕਿਉਂਕਿ ਇਹ ਮਾਮਲਾ ਭਾਰਤ ਅਤੇ ਸਿੱਖਾਂ ਦੇ ਨਾਲ ਜੁੜਿਆ ਹੋਇਆ ਸੀ। ਉਹਨਾਂ ਨੇ ਕਿਹਾ ਕਿ ਜੇ ਇਹ ਮਾਮਲਾ ਪਾਕਿਸਤਾਨ ਜਾਂ ਸਾਊਦੀ ਅਰਬ ਜਾਂ ਅਫਗਾਨਿਸਤਾਨ ਜਾਂ ਕਿਸੇ ਹੋਰ ਦੇਸ਼ ਨਾਲ ਜੁੜ ਜਾਂਦਾ, ਫਿਰ ਉੱਥੇ ਜਿਹੜੀ ਬਰਤਾਨੀਆ ਸਰਕਾਰ ਹੈ, ਇੰਗਲੈਂਡ ਦੀ ਸਰਕਾਰ, ਉਹ ਇਸ ਮਾਮਲੇ ਦੀ ਬੜੀ ਬਰੀਕੀ ਦੇ ਨਾਲ ਜਾਂਚ ਕਰਦੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਭਾਈ ਅਵਤਾਰ ਸਿੰਘ ਖੰਡਾ ਨੂੰ ਪਿਛਲੇ ਤਕਰੀਬਨ 8-9 ਮਹੀਨਿਆਂ ਤੋਂ ਲਗਾਤਾਰ ਧਮਕੀਆਂ ਆ ਰਹੀਆਂ ਸੀ। ਇੰਗਲੈਂਡ ਦੀ ਜਿਹੜੀ ਸਰਕਾਰ ਸੀ, ਸਮਾਂ ਰਹਿੰਦਿਆਂ ਉਹਨਾਂ ਚੀਜ਼ਾਂ ਦੀ ਜਾਂਚ ਕਰਦੀ, ਉਹ ਧਮਕੀਆਂ ਉਹਨਾਂ ਨੂੰ ਕੌਣ ਦੇ ਰਿਹਾ ਸੀ, ਤਾਂ ਅਵਤਾਰ ਸਿੰਘ ਖੰਡਾ ਦੀ ਮੌਤ ਕਿਵੇਂ ਹੋਈ ਇਸ ਗੱਲ ਦਾ ਵੀ ਪਤਾ ਲੱਗ ਸਕਦਾ ਸੀ। ਇਹ ਸਾਰੀਆਂ ਗੱਲਾਂ ਬਾਹਰ ਕਿਵੇਂ ਆਈਆਂ? ਇਹ ਸਾਰੀਆਂ ਗੱਲਾਂ ਦਾ ਗਾਰਡੀਅਨ ਅਖਬਾਰ ਦੇ ਵਿੱਚ ਛਪੀਆਂ ਹੋਈਆਂ ਨੇ। ਦਾ ਗਾਰਡੀਅਨ ਅਖਬਾਰ ਦੁਨੀਆ ਦਾ ਇੱਕ ਨਾਮਚੀਨ ਬਹੁਤ ਵੱਡਾ ਭਰੋਸੇਮੰਦ ਅਖਬਾਰ ਹੈ। ਇਸ ਅਖਬਾਰ ਦਾ ਜਿਹੜਾ ਰਿਪੋਰਟਰ ਸੀ, ਉਸ ਰਿਪੋਰਟਰ ਦੇ ਹੱਥ ਜਿਹੜੀ ਵਕੀਲ ਸਾਹਿਬ ਜਿਹੜੀ ਚਿੱਠੀ ਲਿਖੀ ਸੀ ਜੱਜ ਸਾਹਿਬ ਨੂੰ ਤੇ ਸਰਕਾਰ ਨੂੰ, ਉਹ ਜਿਹੜੀ ਚਿੱਠੀ ਹੈ ਦਾ ਗਾਰਡੀਅਨ ਦੇ ਰਿਪੋਰਟਰ ਨੇ ਪੜ੍ਹੀ। ਉਸ ਤੋਂ ਬਾਅਦ ਇਹ ਸਾਰੇ ਖੁਲਾਸੇ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਕੀਤੇ, ਜਿਸ ਦੇ ਵਿੱਚ ਇਹ ਖਬਰ ਲੱਗੀ ਹੋਈ ਹੈ। ਤੁਸੀਂ ਖਬਰ ਸਕਰੀਨ ਉੱਤੇ ਵੈਸੇ ਦੇਖ ਲਈ ਹੋਊਗੀ, ਪਰ ਤੁਹਾਨੂੰ ਦੱਸ ਦਿੰਦੇ ਹਾਂ, ਯੂਕੇ ਵਿੱਚ ਮਰਨ ਵਾਲੇ ਸਿੱਖ ਕਾਰਕੁਨ ਨੂੰ ਜ਼ਹਿਰ ਦਿੱਤਾ ਗਿਆ ਹੋ ਸਕਦਾ ਹੈ, ਪੈਥੋਲੋਜਿਸਟ ਦਾ ਕਹਿਣਾ ਹੈ। ਅਵਤਾਰ ਸਿੰਘ ਖੰਡਾ, ਜਿਸ ਨੂੰ ਭਾਰਤੀ ਅਧਿਕਾਰੀਆਂ ਦੇ ਰਡਾਰ ਤੇ ਮੰਨਿਆ ਜਾਂਦਾ ਸੀ ਅਤੇ 2023 ਵਿੱਚ ਉਸ ਦੀ ਮੌਤ ਹੋ ਗਈ ਸੀ, ਦੇ ਪਰਿਵਾਰ ਨੇ ਜਾਂਚ ਦੀ ਮੰਗ ਕੀਤੀ ਹੈ। ਇਹ ਮਸਲਾ ਕੇਵਲ ਇੱਥੇ ਨਹੀਂ ਰੁਕਦਾ। ਇਸ ਦੇ ਵਿੱਚ ਤੁਹਾਨੂੰ ਮੈਂ ਦੋ ਤਿੰਨ ਪੁਆਇੰਟ ਸਾਰੀ ਗੱਲ ਦੱਸ ਦਿੰਦਾ। ਉਹਨਾਂ ਦੇ ਵਕੀਲ ਨੇ ਕਿਹਾ ਕਿ ਭਾਈ ਅਵਤਾਰ ਸਿੰਘ ਖੰਡਾ ਨੂੰ ਮਾਰਨ ਦੀਆਂ ਧਮਕੀਆਂ ਆ ਰਹੀਆਂ ਸੀ ਅਤੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਲੋ ਕੰਮ ਕਰਨ ਵਾਲਾ ਜ਼ਹਿਰ ਦਿੱਤਾ ਹੋ ਸਕਦਾ ਹੈ, ਜਿਸ ਜ਼ਹਿਰ ਦੇ ਕਾਰਨ ਉਹਨਾਂ ਦੇ ਫੂਡ ਪੁਆਇਜ਼ਨਿੰਗ ਹੋ ਗਈ ਅਤੇ ਕਈ ਹੋਰ ਸਮੱਸਿਆਵਾਂ ਪੈਦਾ ਹੋ ਗਈਆਂ, ਜਿਸ ਕਾਰਨ ਉਹਨਾਂ ਦੀ ਮੌਤ ਹੋ ਗਈ। ਵਕੀਲ ਦਾ ਜਿਹੜਾ ਕਹਿਣਾ ਹੈ, ਉਹ ਕਹਿੰਦੇ ਨੇ ਕਿ ਜਿਹੜੀਆਂ ਵਿਦੇਸ਼ੀ ਏਜੰਸੀਆਂ ਹੁੰਦੀਆਂ ਨੇ ਜਾਂ ਸਰਕਾਰੀ ਏਜੰਟਸ ਹੁੰਦੇ ਨੇ, ਉਹ ਹਮੇਸ਼ਾ ਹੀ ਆਪਣੇ ਟਾਰਗੇਟ ਨੂੰ ਖਤਮ ਕਰਨ ਵਾਸਤੇ ਇਸ ਪ੍ਰਕਾਰ ਦੇ ਹੌਲੀ ਕੰਮ ਕਰਨ ਵਾਲੇ ਜ਼ਹਿਰ ਦੀ ਵਰਤੋਂ ਕਰਦੇ ਹਨ। ਅਤੇ ਇਸੇ ਪ੍ਰਕਾਰ ਦੇ ਨਾਲ ਇੱਥੇ ਅਵਤਾਰ ਸਿੰਘ ਖੰਡਾ, ਜੋ ਕਿ ਭਾਰਤ ਸਰਕਾਰ ਦੇ ਵਿਰੁੱਧ ਸੀ ਅਤੇ ਇੱਕ ਵੱਡਾ ਉੱਘਿਆ ਹੋਇਆ ਸਿੱਖ ਕਾਰਜਕਰਤਾ ਸੀ, ਸਿੱਖ ਐਕਟਿਵਿਸਟ ਸੀ, ਜਿਸ ਨੂੰ ਹਰ ਮਹੀਨੇ, ਹਰ ਹਫ਼ਤੇ ਗੁਰਦੁਆਰੇ ਦੇ ਵਿੱਚ ਤਕਰੀਬਨ 5000 ਤੋਂ ਵੱਧ ਸੁਣਨ ਵਾਲੇ ਸਿੱਖ ਹੁੰਦੇ ਸਨ। ਜਿਸ ਸਮੇਂ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਤਾਂ ਉਸ ਸਮੇਂ ਵੀ 5000 ਤੋਂ ਵੱਧ ਸਿੱਖ ਉਹਨਾਂ ਨੂੰ ਸ਼ਰਧਾਂਜਲੀ ਦੇਣ ਗਏ ਸੀ ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ। ਤਾਂ ਉਸ ਵਰਗੇ ਸਿੱਖ ਐਕਟਿਵਿਸਟ ਨੂੰ ਮਾਰਨ ਵਾਸਤੇ ਇਸ ਪ੍ਰਕਾਰ ਦਾ ਜਿਹੜਾ ਸਲੋ ਪੋਇਜ਼ਨਿੰਗ ਹੁੰਦੀ ਹੈ, ਉਸ ਦੀ ਵਰਤੋਂ ਕੀਤੀ ਗਈ। ਇਸ ਚੀਜ਼ ਦੀ ਜਿਹੜੀ ਪੁਸ਼ਟੀ ਹੈ, ਉਹ ਇਸ ਤਰੀਕੇ ਦੇ ਨਾਲ ਹੋ ਸਕਦੀ ਹੈ ਕਿ ਪਹਿਲਾਂ ਅਵਤਾਰ ਸਿੰਘ ਖੰਡਾ ਦੀ ਮੌਤ ਹੁੰਦੀ ਹੈ, ਇਸ ਤੋਂ ਬਾਅਦ ਕੈਨੇਡਾ ਦੇ ਵਿੱਚ ਦੋ ਹੋਰ ਸਿੱਖ ਐਕਟਿਵਿਸਟਾਂ ਦੀ ਮੌਤ ਹੁੰਦੀ ਹੈ ਅਤੇ ਫਿਰ ਅਮਰੀਕਾ ਦੇ ਵਿੱਚ ਵੀ ਇੱਕ ਹੋਰ ਸਿੱਖ ਐਕਟਿਵਿਸਟ ਦੇ ਉੱਤੇ ਹਮਲਾ ਹੁੰਦਾ ਹੈ। ਇਸ ਕਰਕੇ ਬਰਤਾਨੀਆ ਦੀ ਸਰਕਾਰ ਨੂੰ ਅਵਤਾਰ ਸਿੰਘ ਖੰਡਾ ਦੇ ਮਾਮਲੇ ਦੇ ਵਿੱਚ ਬਰੀਕੀ ਦੇ ਨਾਲ ਜਾਂਚ ਕਰਨੀ ਚਾਹੀਦੀ ਹੈ ਅਤੇ ਇਸ ਦੇ ਵਿੱਚ ਉਹਨਾਂ ਨੂੰ ਭਾਰਤ ਸਰਕਾਰ ਤੋਂ ਵੀ ਜਵਾਬ ਮੰਗਣੇ ਚਾਹੀਦੇ। ਇਸ ਤੋਂ ਇਲਾਵਾ ਤੁਹਾਨੂੰ ਇੱਕ ਵੱਡੀ ਖਬਰ ਦੱਸਦੇ ਹਾਂ। ਇੱਕ ਪਾਸੇ ਤੁਸੀਂ ਵਿਸ਼ਵ ਗੁਰੂ ਨੂੰ ਦੇਖਦੇ ਹੋ, ਜਿਹੜਾ ਅੱਜ ਦੀ ਤਰੀਕ ਦੇ ਵਿੱਚ ਵਿਸ਼ਵ ਗੁਰੂ ਬਣਿਆ ਫਿਰਦਾ ਹੈ ਔਰ ਜਿਹੜਾ ਕਹਿੰਦਾ ਹੈ ਕਿ ਅਸੀਂ ਭਾਰਤ ਨੂੰ ਆਸਮਾਨ ਦੀ ਉਚਾਈਆਂ ਤੇ ਪਹੁੰਚਾ ਦਿੱਤਾ। ਦੂਜੇ ਪਾਸੇ ਇਹਨਾਂ ਨੇ ਝੂਠਾ ਰੌਲਾ ਪਾ ਦਿੱਤਾ ਕਿ ਭਾਰਤ ਚੌਥੀ ਅਰਥ ਵਿਵਸਥਾ ਹੈ। ਅਸੀਂ ਉੱਪਰੋਂ ਤਾਂ ਚੌਥੀ ਅਰਥ ਵਿਵਸਥਾ ਨਹੀਂ ਬਣ ਪਾਏ, ਕਿਤੇ ਨਾ ਕਿਤੇ ਅਸੀਂ ਥੱਲਿਓਂ ਜ਼ਰੂਰ ਬਣਦੇ ਜਾ ਰਹੇ, ਕਿਉਂਕਿ ਜਿਸ ਪ੍ਰਕਾਰ ਦੇ ਨਾਲ ਸਾਡੇ ਦੇਸ਼ ਦੇ ਵਿੱਚ ਭੁੱਖਮਰੀ, ਬੇਰੁਜ਼ਗਾਰੀ ਵੱਧਦੀ ਜਾ ਰਹੀ ਹੈ, ਰੇਪ, ਬਲਾਤਕਾਰ ਵੱਧ ਰਹੇ ਨੇ, ਲੋਕਾਂ ਦੇ ਨਾਲ ਮਾਰਕੁੱਟ ਹੋ ਰਹੀ ਹੈ, ਜਿਹੜਾ ਕਾਨੂੰਨ ਹੈ ਉਸ ਦੀ ਦੁਰਵਰਤੋਂ ਹੋ ਰਹੀ ਹੈ। ਇਸ ਤੋਂ ਇਲਾਵਾ ਤੁਹਾਨੂੰ ਵੱਡੀ ਖਬਰ ਦੱਸਦੇ ਹਾਂ ਸਰਦਾਰ ਮਰਹੂਮ ਡਾਕਟਰ ਮਨਮੋਹਨ ਸਿੰਘ ਜੀ ਦੇ ਨਾਲ ਜੁੜੀ ਹੋਈ। ਕਰਨਾਟਕ ਦੀ ਸਰਕਾਰ ਨੇ ਕੈਬਨਿਟ ਮੀਟਿੰਗ ਦੇ ਵਿੱਚ ਇੱਕ ਬਹੁਤ ਵੱਡਾ ਫੈਸਲਾ ਲਿਆ। ਉਹਨਾਂ ਨੇ ਬੈਂਗਲੁਰੂ ਦੇ ਅੰਦਰ ਜਿਹੜੀ ਸਰਕਾਰੀ ਵੱਡੀ ਯੂਨੀਵਰਸਿਟੀ ਹੈ, ਸਿਟੀ ਯੂਨੀਵਰਸਿਟੀ, ਬੈਂਗਲੁਰੂ ਸਿਟੀ ਯੂਨੀਵਰਸਿਟੀ ਹੈ, ਉਸ ਦਾ ਨਾਮ ਬਦਲ ਕੇ ਉਹ ਸਰਦਾਰ ਡਾਕਟਰ ਮਨਮੋਹਨ ਸਿੰਘ ਜੀ ਦੇ ਨਾਮ ਦੇ ਉੱਤੇ ਰੱਖਣ ਲੱਗੇ ਨੇ। ਇਸ ਚੀਜ਼ ਦਾ ਜਿਹੜਾ ਉਹਨਾਂ ਨੇ ਬਿੱਲ, ਜੋ ਗੱਲਬਾਤ ਸੀ ਉਹਨਾਂ ਦੀ, ਪਾਸ ਹੋ ਚੁੱਕੀ ਹੈ, ਉਸ ਨੂੰ ਕੈਬਨਿਟ ਦੇ ਵਿੱਚ ਮਨਜ਼ੂਰੀ ਮਿਲ ਚੁੱਕੀ ਹੈ। ਡਾਕਟਰ ਮਨਮੋਹਨ ਸਿੰਘ ਦੇ ਨਾਮ ਦੇ ਉੱਤੇ ਬੈਂਗਲੁਰੂ ਯੂਨੀਵਰਸਿਟੀ ਦਾ ਨਾਮ ਕਿਉਂ ਰੱਖਿਆ ਜਾਊਗਾ? ਕਿਉਂਕਿ ਸੁਣੋ, ਇਸ ਦੇ ਪਿੱਛੇ ਬਹੁਤ ਵੱਡਾ ਕਾਰਨ ਹੈ। ਜਿਹੜਾ ਸਾਡਾ ਵਿਸ਼ਵ ਗੁਰੂ ਹੈ, ਅੱਜ ਦਾ ਵਿਸ਼ਵ ਗੁਰੂ ਜਦੋਂ G7 ਜਾਂ G20 ਦੇਸ਼ਾਂ ਦੀ ਮੀਟਿੰਗ ਦੇ ਵਿੱਚ ਜਾਂਦਾ ਹੈ ਤਾਂ ਸਾਰਿਆਂ ਤੋਂ ਪਿੱਛੇ ਖੜਦਾ ਹੈ। ਕੈਨੇਡਾ ਵਾਲੀ ਫੋਟੋ ਤੁਸੀਂ ਦੇਖ ਲਓ, ਜਾਂ ਇਸ ਤੋਂ ਪਹਿਲਾਂ ਜਿਹੜਾ G20 summit ਹੋਇਆ ਸੀ ਤਾਂ ਉਸ ਦੇ ਵਿੱਚ ਵੀ ਤੁਸੀਂ ਇਹ ਸਾਰਿਆਂ ਤੋਂ ਪਿੱਛੇ ਖੜੇ ਦੇਖ ਸਕਦੇ ਜੇ। ਪਰ ਜਦੋਂ ਬ੍ਰਿਕ ਕਰੰਸੀ ਦੀ ਗੱਲ ਹੁੰਦੀ ਤਾਂ ਉੱਥੇ ਵੀ ਇਹ ਸਾਈਡਾਂ ਤੇ ਰਹਿੰਦੇ ਨੇ। ਪਰ ਬ੍ਰਿਕ ਕਰੰਸੀ ਦੀ ਸ਼ੁਰੂਆਤ ਸਰਦਾਰ ਡਾਕਟਰ ਮਨਮੋਹਨ ਸਿੰਘ ਜੀ ਦੇ ਵੇਲੇ ਹੋਈ ਸੀਗੀ, ਜੋ ਕਿ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ।
ਪਰ ਦੂਸਰੇ ਪਾਸੇ G20 ਸੰਮੇਲਨ, G7 ਸੰਮੇਲਨ, G4 summit ਹੁੰਦਾ ਸੀ, ਉਹਨਾਂ ਸਾਰਿਆਂ ਦੇ ਵਿੱਚ ਸਰਦਾਰ ਡਾਕਟਰ ਮਨਮੋਹਨ ਸਿੰਘ ਜੀ ਸਾਰਿਆਂ ਤੋਂ ਅੱਗੇ ਹੁੰਦੇ ਸਨ ਜਾਂ ਸਾਰਿਆਂ ਦੇ ਵਿੱਚ ਘਿਰੇ ਹੁੰਦੇ ਸਨ ਅਤੇ ਸਾਰੇ ਦੇਸ਼ਾਂ ਦੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਇਹਨਾਂ ਤੋਂ ਸਲਾਹ ਮੰਗਦੇ ਸਨ ਕਿ ਦੁਨੀਆ ਦੀ ਅਰਥ ਵਿਵਸਥਾ ਨੂੰ ਕਿਸ ਤਰੀਕੇ ਦੇ ਨਾਲ ਅਸਮਾਨ ਦੇ ਉੱਤੇ ਲਿਆਇਆ ਜਾਵੇ। ਅੱਜ ਦੁਨੀਆ ਦੀ ਅਰਥ ਵਿਵਸਥਾ ਡੁੱਬ ਰਹੀ ਹੈ, ਉਸ ਡੁੱਬਦੀ ਅਰਥ ਵਿਵਸਥਾ ਨੂੰ ਬਚਾਉਣ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜੀ, ਜੋ ਕਿ ਇੱਕ ਅਰਥ ਸ਼ਾਸਤਰੀ ਸਨ, ਇਸ ਕਰਕੇ ਉਹ ਉਹਨਾਂ ਦਾ ਸਾਥ ਦੇਣ। ਉਹਨਾਂ ਦਾ ਡੰਕਾ ਪੂਰੀ ਦੁਨੀਆ ਦੇ ਵਿੱਚ ਵੱਜਦਾ ਸੀ, ਪਰ ਉਹਨਾਂ ਨੇ ਕਦੇ ਨਹੀਂ ਕਿਹਾ ਕਿ ਉਹ ਵਿਸ਼ਵ ਗੁਰੂ ਨੇ, ਉਹ ਦੁਨੀਆ ਦੇ ਸਾਰਿਆਂ ਤੋਂ ਮਹਾਨ ਇਨਸਾਨ ਨੇ। ਦੂਜੇ ਪਾਸੇ ਪ੍ਰਧਾਨ ਮੰਤਰੀ ਮੋਦੀ ਦੀ ਗੱਲ ਕਰੀਏ, ਜਿਹੜੇ 56 ਇੰਚ ਸੀਨੇ ਦੀ ਗੱਲ ਕਰਦੇ ਨੇ, ਇਹਨਾਂ ਨੇ ਹੁਣ ਭਾਰਤ ਦੇ ਵਿੱਚ ਉਹ ਸਾਰੇ ਚੈਨਲ ਖੋਲ੍ਹ ਦਿੱਤੇ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਪਿਛਲੇ ਸਮੇਂ ਦੌਰਾਨ ਪਾਕਿਸਤਾਨੀ ਚੈਨਲਾਂ ਦੇ ਉੱਤੇ ਬੈਨ ਲਾਇਆ ਸੀ ਆਪਰੇਸ਼ਨ ਸਿੰਦੂਰ ਦੇ ਸਮੇਂ। ਹੁਣ ਇਹ ਚੈਨਲ ਖੋਲ੍ਹੇ ਕਿਉਂ? ਇਸ ਨੂੰ ਸਰਕਾਰ ਨੇ ਕਿਹਾ ਕਿ ਇਹ ਟੈਕਨੀਕਲ ਗਲਿਚ ਆ ਗਿਆ, ਜਿਸ ਕਾਰਨ ਅਸੀਂ ਪਾਕਿਸਤਾਨੀ ਚੈਨਲਾਂ ਨੂੰ ਭਾਰਤ ਦੇ ਵਿੱਚ ਅਨਬੈਨ ਕਰ ਦਿੱਤਾ ਹੈ। ਪਰ ਦੂਸਰੇ ਪਾਸੇ 3-4 ਘੰਟੇ ਪਹਿਲਾਂ ਇੱਕ ਹੋਰ ਖਬਰ ਆ ਗਈ, ਜਿਸ ਦੇ ਵਿੱਚ ਇਹਨਾਂ ਨੇ ਕਹਿਤਾ ਅਸੀਂ ਉਹ ਸਾਰੇ ਦੇ ਸਾਰੇ ਜਿਹੜੇ ਚੈਨਲ ਸੀ ਇਹਨਾਂ ਨੂੰ ਫਿਰ ਤੋਂ ਭਾਰਤ ਦੇ ਵਿੱਚ ਬਲੌਕ ਕਰ ਦਿੱਤਾ, ਜਿਹੜੇ ਪਿਛਲੇ 48 ਤੋਂ 72 ਘੰਟੇ ਦੇ ਵਿੱਚ ਭਾਰਤ ਦੇ ਵਿੱਚ ਵੇਖੇ ਜਾ ਸਕਦੇ ਸਨ। ਹੁਣ ਇਸ ਦੇ ਬਾਰੇ ਤੁਸੀਂ ਦੱਸੋ ਕਿ ਇਹ ਸਿੱਖਾਂ ਦੇ ਨਾਲ ਜਾਂ ਪੰਜਾਬ ਦੇ ਨਾਲ ਧੱਕਾ ਨਹੀਂ? ਦਿਲਜੀਤ ਦੋਸਾਂਝ ਦੀ ਫਿਲਮ ਹੋਣੀ ਸੀਗੀ, ਰਿਲੀਜ਼ ਹੋਣੀ ਸੀ, ਉਸ ਨੂੰ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤਾ ਗਿਆ ਅਤੇ ਉਸ ਨੂੰ ਬਲੌਕ ਕਰ ਦਿੱਤਾ ਗਿਆ, ਬੈਨ ਕਰ ਦਿੱਤਾ ਗਿਆ। ਦੂਜੇ ਪਾਸੇ ਦਿਲਜੀਤ ਦੋਸਾਂਝ ਨੂੰ ਦੇਸ਼ ਧਰੋਹੀ, ਉਸ ਦੀ ਨਾਗਰਿਕਤਾ ਰੱਦ ਕਰਨ ਵਾਸਤੇ ਵੀ ਅੰਨ੍ਹੇ ਭਗਤ ਭੱਜੇ ਫਿਰਦੇ ਨੇ ਜੁੱਤੀਆਂ ਸਿਰ ਦੇ ਉੱਤੇ ਰੱਖ ਕੇ। ਤੀਜੇ ਪਾਸੇ ਜਦੋਂ ਗੱਲ ਹੁੰਦੀ ਹੈ ਪੰਜਾਬ ਦੀ ਤਾਂ ਉਦੋਂ ਪੰਜਾਬ ਦੇ ਉੱਤੇ ਬੈਨ ਲੱਗ ਜਾਂਦਾ ਹੈ, ਪਰ ਜਦੋਂ ਇਹਨਾਂ ਦੀਆਂ ਕੰਪਨੀਆਂ ਦੇ ਜਿਹੜੇ ਅੰਬਾਨੀ ਅਡਾਨੀ ਨੇ, ਜਦ ਇਹਨਾਂ ਦੇ ਨੇੜਲੇ ਲੋਕਾਂ ਦਾ ਫਾਇਦੇ ਦੀ ਗੱਲ ਹੋਵੇ ਤਾਂ ਉਸੇ ਸਮੇਂ ਜਿਹੜੇ ਪਾਕਿਸਤਾਨੀ ਚੈਨਲ ਨੇ, ਪੇਜ ਨੇ, ਉਹਨਾਂ ਨੂੰ ਅਨਬੈਨ ਕਰ ਦਿੱਤਾ ਜਾਂਦਾ ਹੈ। ਅਗਰ ਇਹ ਚਾਹੁੰਦੇ ਨੇ ਦੂਸਰਿਆਂ ਨੂੰ ਬਲੌਕ ਕਰਨਾ, ਪਾਕਿਸਤਾਨੀਆਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਬਲੌਕ ਕਰੋ, 0 ਤੋਂ ਲੈ ਕੇ 100 ਤੱਕ ਜਿੰਨੇ ਵੀ ਭਾਰਤ ਦੇ ਵਿੱਚ ਪਾਕਿਸਤਾਨੀ ਨੇ ਸਾਰਿਆਂ ਦੇ ਪੇਜ ਬਲੌਕ ਕਰ ਦਿਓ। ਦੂਸਰੇ ਪਾਸੇ ਜੇ ਤੁਸੀਂ ਕੁਝ ਲੋਕਾਂ ਨੂੰ ਬਲੌਕ ਕਰਨਾ, ਫਿਰ ਇਹ ਤਾਂ ਪੰਜਾਬ ਦੇ ਨਾਲ, ਸਿੱਖਾਂ ਦੇ ਨਾਲ ਅਤੇ ਆਮ ਲੋਕਾਂ ਦੇ ਨਾਲ ਸਰਾਸਰ ਧੋਖਾ ਹੋਇਆ। ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੁਹਾਨੂੰ ਭਾਰਤ ਅਤੇ ਅਮਰੀਕਾ ਦੀ ਇੱਕ ਹੋਰ ਵੱਡੀ ਖਬਰ ਦੱਸਦੇ ਹਾਂ। ਜ਼ੋਰ ਪਾਇਆ ਜਾਂਦਾ ਹੈ, ਅਮਰੀਕਾ ਨੇ ਭਾਰਤ ਨੂੰ ਇੱਕ ਐਡਾ ਵੱਡਾ ਕਿੱਲਾ ਠੋਕਾ, ਐਡਾ ਵੱਡਾ ਝਟਕਾ ਦਿੱਤਾ ਹੈ ਜਿਸ ਤੋਂ ਮੋਦੀ ਪਿੱਛੇ ਨਹੀਂ ਹਟ ਸਕਿਆ। ਅਮਰੀਕਾ ਨੇ ਕਹਿ ਦਿੱਤਾ ਕਿ ਜੇ ਭਾਰਤ ਰਸ਼ੀਆ ਦੇ ਨਾਲ ਅਤੇ ਚੀਨ ਦੇ ਨਾਲ ਵਪਾਰ ਕਰਦਾ ਹੈ ਤਾਂ ਭਾਰਤ ਨੂੰ ਇਸ ਦਾ ਖਾਮਿਆਜਾ ਭੁਗਤਣਾ ਪਊਗਾ। ਇਸ ਤੋਂ ਇਲਾਵਾ ਅਮਰੀਕਾ ਦੇ ਇੱਕ ਹੋਰ ਕਾਂਗਰਸਮੈਨ ਨੇ, ਰਿਪਬਲਿਕਨ ਪਾਰਟੀ ਦੇ ਕਾਂਗਰਸਮੈਨ ਨੇ ਪਿਛਲੇ ਦਿਨੋਂ ਇੱਕ ਨਵਾਂ ਬਿੱਲ ਲਿਆਂਦਾ, ਜਿਸ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਅਗਰ ਭਾਰਤ ਰਸ਼ੀਆ ਤੇ ਚੀਨ ਤੋਂ ਤੇਲ ਖਰੀਦਦਾ ਹੈ, ਉਸ ਦੇ ਨਾਲ ਕੋਈ ਹੋਰ ਵਪਾਰ ਕਰਦਾ ਤਾਂ ਭਾਰਤ ਦੇ ਉੱਤੇ 500% ਟੈਰਿਫ ਲਾਇਆ ਜਾਊਗਾ। ਇਸੇ ਚੀਜ਼ ਨੂੰ ਡੋਨਲਡ ਟਰੰਪ ਨੇ ਆਪਣਾ ਹਥਿਆਰ ਬਣਾ ਲਿਆ ਕਿ ਅੱਜ ਦੀ ਤਰੀਕ 'ਚ ਅਸੀਂ ਭਾਰਤ ਨੂੰ ਝੁਕਾ ਲਿਆ, ਅਤੇ ਦੂਸਰੇ ਪਾਸੇ ਉਹਨਾਂ ਨੇ ਮੋਦੀ ਨੂੰ ਆਪਣੇ ਕੋਲ ਬੁਲਾ ਕੇ ਇਹ ਕਹਿ ਦਿੱਤਾ ਕਿ ਭਾਈ ਤੁਸੀਂ ਫਟਾਫਟ ਸਾਡੀਆਂ ਇਹ ਜਿਹੜੇ GM food ਨੇ, ਜੈਨੇਟਿਕਲੀ ਮੋਡੀਫਾਈਡ ਫੂਡ ਹੁੰਦੇ ਨੇ, ਮਤਲਬ ਇਹਨਾਂ ਨੂੰ ਤੁਸੀਂ ਧਰਤੀ ਦੇ ਵਿੱਚ ਇੱਕ ਵਾਰ ਬੀਜ ਸਕਦੇ ਜੇ, ਪਰ ਇਸ ਤੋਂ ਦੁਬਾਰਾ ਅੱਗੇ ਬੀਜ ਨਹੀਂ ਬਣਾ ਸਕਦੇ, ਤੁਹਾਨੂੰ ਬੀਜ ਖਰੀਦਣ ਵਾਸਤੇ ਦੁਬਾਰਾ ਫਿਰ ਤੋਂ ਉਸੇ ਕੰਪਨੀ ਦੇ ਕੋਲ ਜਾਣਾ ਪਊਗਾ। ਭਾਰਤੀ ਵਪਾਰ ਨੂੰ, ਭਾਰਤੀ ਕਿਸਾਨਾਂ ਨੂੰ, ਭਾਰਤ ਦੇ ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਨੇ, ਇਹਨਾਂ ਸਾਰਿਆਂ ਨੂੰ ਵਪਾਰੀਆਂ ਦੇ ਹੱਥ ਦਾ ਮੋਹਰਾ ਬਣਾ ਕੇ ਮੋਦੀ ਨੇ ਅਮਰੀਕਾ ਦੇ ਵਿੱਚ ਪੇਸ਼ ਕਰ ਦਿੱਤਾ ਅਤੇ ਜਿਹੜਾ GM food ਸੀ, ਕਪਾਹ ਅਤੇ ਮੱਕੇ ਦੀ ਜਿਹੜੇ ਬੀਜ ਹੁੰਦੇ ਨੇ, ਇਹਨਾਂ ਦੋਨਾਂ ਨੂੰ ਉਹਨਾਂ ਨੇ ਮਨਜ਼ੂਰੀ ਦੇ ਦਿੱਤੀ ਕਿ ਅਮਰੀਕਾ ਦਾ ਜਿਹੜਾ ਮੱਕਾ ਹੈ ਅਤੇ ਉੱਥੋਂ ਦੀ ਜਿਹੜੀ ਕਪਾਹ ਦੇ ਬੀਜ ਨੇ ਉਹ ਭਾਰਤ ਦੇ ਵਿੱਚ ਲਿਆ ਕੇ ਇਸ ਤੋਂ ਖੇਤੀ ਕੀਤੀ ਜਾਊਗੀ ਅਤੇ ਇਹਨਾਂ ਨੂੰ ਵੇਚਿਆ ਜਾਊਗਾ ਅਤੇ ਇਸੇ ਬੀਜ ਨੂੰ ਫਿਰ ਤੋਂ ਖਰੀਦਣ ਵਾਸਤੇ ਜਿਹੜੇ ਲੋਕ ਨੇ, ਉਹ ਫਿਰ ਤੋਂ ਅਮਰੀਕੀ ਕੰਪਨੀਆਂ ਤੋਂ ਹੀ ਇਹ ਬੀਜ ਖਰੀਦਣਗੇ। ਅਮਰੀਕਾ ਦਾ ਜਿਹੜਾ ਬੀਜ ਹੈ, ਸਿੱਧਾ ਸਿੱਧਾ ਭਾਰਤ ਦੇ ਵਿੱਚ ਵੇਚਿਆ ਜਾਊਗਾ। ਅਮਰੀਕਾ ਨੇ ਡਰਾ ਧਮਕਾ ਕੇ ਭਾਰਤ ਨੂੰ ਇਹ ਘਟੀਆ ਜਿਹੜੀ ਬੀਜ ਸੀਗੇ, ਘਟੀਆ ਬੀਜ ਅਮਰੀਕਾ ਦੇ ਵਿੱਚ ਉੱਥੋਂ ਦੇ ਵਾਤਾਵਰਣ ਦੇ ਹਿਸਾਬ ਨਾਲ ਸਹੀ ਹੋ ਸਕਦੇ, ਪਰ ਭਾਰਤ ਦੇ ਵਿੱਚ ਇਹ ਸਹੀ ਨਹੀਂ ਹੋ ਸਕਦੇ, ਕਿਉਂਕਿ ਭਾਰਤ ਦੇ ਵਿੱਚ ਮੱਕੀ ਦੀ ਖੇਤੀ ਅਤੇ ਕਪਾਹ ਦੀ ਖੇਤੀ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ। ਇਸ ਕਰਕੇ ਭਾਰਤੀਆਂ ਨੂੰ ਕੀ ਲੋੜ ਹੈ ਕਿ ਉਹ ਅਮਰੀਕੀ ਜਿਹੜੇ ਬੀਜ ਨੇ ਉਹਨਾਂ ਨੂੰ ਖਰੀਦਣ? ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਇਹ ਜਿਹੜਾ ਚੰਨ ਹੈ, ਉਹਨਾਂ ਨੇ ਚਾੜ੍ਹ ਦਿੱਤਾ ਅਤੇ ਉਹਨਾਂ ਨੇ ਅਮਰੀਕਾ ਦੇ ਨਾਲ, ਕਹਿੰਦੇ ਨੇ ਕਿ ਇਹ 48 ਘੰਟਿਆਂ ਵਿੱਚ ਅਮਰੀਕਾ ਨਾਲ ਛੋਟਾ ਵਪਾਰ ਸੌਦਾ, ਭਾਰਤ ਰਿਆਇਤਾਂ ਲਈ ਜ਼ੋਰ ਪਾ ਰਿਹਾ ਹੈ। ਮਤਲਬ ਇਹਨਾਂ ਦੇ ਵਿੱਚ ਸੌਦਾ ਹੋ ਚੁੱਕਾ ਹੈ, ਪਰ ਜਿਹੜੀ ਭਾਰਤ ਸਰਕਾਰ ਹੈ, ਉੱਥੇ ਰਿਆਇਤਾਂ ਵਾਸਤੇ ਜ਼ੋਰ ਪਾ ਰਹੀ ਹੈ। ਅਮਰੀਕਾ ਨੇ ਕਹਿਤਾ, ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤਾਂ 500% ਟੈਰਿਫ ਹੈ ਉਹ ਤੁਹਾਡੇ ਉੱਤੇ ਤਿਆਰ ਹੈ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਭਾਰਤ ਹੈ, ਉਹ ਰਸ਼ੀਆ ਤੋਂ ਤੇਲ ਖਰੀਦ ਰਿਹਾ ਹੈ। ਡੀਜ਼ਲ ਪੈਟਰੋਲ ਸਾਡਾ ਰਸ਼ੀਆ ਤੋਂ ਆ ਰਿਹਾ ਹੈ, ਰਸ਼ੀਆ ਤੋਂ ਸਸਤਾ ਪੈਂਦਾ ਹੈ। ਅਮਰੀਕਾ ਮਹਿੰਗੇ ਭਾਅ ਤੇ ਤੇਲ ਵੇਚਦਾ ਹੈ ਅਤੇ ਅਮਰੀਕਾ ਨੇ ਇਸੇ ਚੀਜ਼ ਨੂੰ ਮੋਹਰਾ ਬਣਾ ਕੇ ਭਾਰਤ ਦੇ ਵਿਰੁੱਧ ਵਰਤਿਆ ਹੈ। ਇਸ ਤੋਂ ਇਲਾਵਾ ਤੁਹਾਨੂੰ ਦਿਲਜੀਤ ਦੋਸਾਂਝ ਦੀ ਇੱਕ ਹੋਰ ਖਬਰ ਦੱਸਦੇ ਹਾਂ। ਦਿਲਜੀਤ ਦੋਸਾਂਝ ਦੇ ਬਾਰੇ ਬਹੁਤ ਸਾਰੇ ਅੰਨ੍ਹੇ ਭਗਤ ਕਹਿ ਰਹੇ ਸਨ ਕਿ ਦਿਲਜੀਤ ਦੋਸਾਂਝ ਨੂੰ ਬਾਰਡਰ 2 ਫਿਲਮ ਤੋਂ ਬਾਹਰ ਕੱਢ ਦਿੱਤਾ ਗਿਆ ਹੈ, ਪਰ ਅਜਿਹੀ ਕੋਈ ਵੀ ਗੱਲ ਨਹੀਂ ਹੋਈ, ਅਜਿਹੀ ਕੋਈ ਖਬਰ ਨਹੀਂ ਆਈ। ਕੱਲ੍ਹ ਦਿਲਜੀਤ ਦੋਸਾਂਝ ਨੇ ਜਾ ਕੇ ਇੱਕ ਤਸਵੀਰ ਸਾਂਝੀ ਕੀਤੀ ਬਾਰਡਰ 2 ਦੀ ਜਿਹੜੀ ਸ਼ੂਟਿੰਗ ਸੀ ਉਸ ਦੇ ਸੈੱਟ ਤੋਂ ਜਾ ਕੇ ਉਹਨਾਂ ਨੇ ਇੱਕ ਵੀਡੀਓ ਸਾਂਝਾ ਕੀਤਾ, ਜਿੱਥੇ ਉਹਨਾਂ ਨੇ ਜਾ ਕੇ ਪਹਿਲਾਂ ਹੀ ਲਲਕਾਰਾ ਮਾਰਿਆ, "ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ, ਪੰਜਾਬੀ ਆ ਗਏ", ਉਹ ਨਾਂ ਦੇ ਲਲਕਾਰੇ ਵੱਜਣ ਲੱਗ ਗਏ। ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਆਹ ਦੇਖ ਲਓ, ਬਾਰਡਰ 2 ਦੀ ਸ਼ੂਟਿੰਗ ਹੋ ਰਹੀ ਹੈ ਅਤੇ ਕਿਸੇ ਨੇ ਮੈਨੂੰ ਨਹੀਂ ਕੱਢਿਆ। ਅੰਨ੍ਹੇ ਭਗਤ ਜਾਣਬੁੱਝ ਕੇ ਕਹਿ ਰਹੇ ਸਨ ਕਿ ਦਿਲਜੀਤ ਦੋਸਾਂਝ ਦੀ ਨਾਗਰਿਕਤਾ ਰੱਦ ਕੀਤੀ ਜਾਵੇ, ਪਰ ਅੰਨ੍ਹੇ ਭਗਤਾਂ ਨੂੰ ਪਤਾ ਨਹੀਂ ਕਿ ਦਿਲਜੀਤ ਦੋਸਾਂਝ ਕੀ ਚੀਜ਼ ਹੈ। ਉਹ ਗਲੋਬਲ ਸਟਾਰ ਹੈ, ਉਹ ਗਲੋਬਲ ਆਈਕਨ ਹੈ, ਉਹ ਇੱਕ ਅਜਿਹੀ ਪਰਸਨੈਲਿਟੀ ਹੈ ਜਿਸ ਨੂੰ ਡੋਨਲਡ ਟਰੰਪ ਵੀ ਸੁਣਦਾ ਹੈ, ਜਸਟਿਨ ਟਰੂਡੋ ਵੀ ਸੁਣਦਾ ਹੈ ਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਸੁਣਦੇ ਨੇ। ਅਤੇ ਅਜਿਹੇ ਵਿਅਕਤੀ ਦੀ ਨਾਗਰਿਕਤਾ ਰੱਦ ਕਰਨ ਦੇ ਨਾਲ ਤੁਹਾਡੀ ਜੰਗ ਨਹੀਂ ਜਿੱਤੀ ਜਾ ਸਕਦੀ। ਤੁਹਾਡੀ ਜੰਗ ਤਾਂ ਉਦੋਂ ਜਿੱਤੀ ਜਾਊਗੀ ਜਿਸ ਦਿਨ ਤੁਸੀਂ ਗੋਹਾ ਖਾਣਾ ਛੱਡ ਦਿਓਗੇ ਅਤੇ ਮੂਤ ਪੀਣਾ ਛੱਡ ਦਿਓਗੇ। ਬੇਨਤੀ ਕਰਾਂਗੇ, ਚੈਨਲ ਦੀ ਮੈਂਬਰਸ਼ਿਪ ਲੈ ਕੇ ਇਸ ਚੈਨਲ ਦੀ ਮੈਂਬਰਸ਼ਿਪ ਨੂੰ ਜੁਆਇਨ ਕਰ ਲਓ। ਇੱਕ ਛੋਟਾ ਜਿਹਾ ਸੁਪਰ thanks donate ਕਰ ਦਿਓ ਵੀਡੀਓ ਦੇ ਥੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।